ਹੁੰਦਾ ਨਹੀਂ ਤੇ ਕੀ ਆ ਆਰਡਰ ਆਰਡਰ ਕਾਦੇ ਮਾਰੀ ਜਾਨੇ ਮੈਨੂੰ ਕਿ ਮੈਂ ਜਦੋਂ ਪੈਲੀਆਂ ਚ ਆ ਜਾਵਾਂ ਸਹੀਂ ਤੇ ਤੁਹਾਨੂੰ ਬਹਾਨਾ ਲੱਭ ਜਾਂਦਾ ਬੀਤੀ ਕਰਨ ਦਾ ਕੀ ਹੁਣ ਕੀ ਗੱਲ ਹੈ ਜਿਹੜਾ ਬੰਦਾ ਕੰਮ ਨਾ ਕਰੇ ਕੰਮ ਛੋਰ ਹੋਵੇ ਉਹਦੀ ਬੀਤੀ ਨਹੀਂ ਯਾਰ ਤੁਸੀਂ ਮੇਰੇ ਨਹੀਂ ਬੀਤੀ ਨਹੀਂ ਉਹਨਾਂ ਨੂੰ ਬਾਲੂ ਚਾਹੀਏ ਮੈਨੂੰ ਬਾਲੂ ਚਾਹੀਏ ਨਹੀਂ ਤੁਸੀਂ ਮੇਰੇ ਨਾਲ ਨਾ ਤੂੰ ਤੂੰ ਤਾਂ ਧੜਿਆ ਨਾ ਮੈਂ ਤਾਂ ਚੱਲ ਚੱਲ ਖਲੋਦਾ ਬੈਠ ਲੈ ਉਹਨਾਂ ਨੂੰ ਕੰਮ ਬੈਣ ਵੀ ਨਹੀਂ ਦਿੰਦੇ ਮੈਂ ਮਨ ਲ ਜਦੋਂ ਦਾ ਸਵੇਰ ਤੋਂ ਆਕੇ ਤੁਸੀਂ ਇਹੋ ਸੋਚਣ ਲੱਪੈਂਦੇ ਨਾ ਵੀ ਜਦੋਂ ਆਇਆ ਮੈਂ ਕਿ ਕਿਦਾਂ ਬੇਇਤੀ ਕਰੀਂ। ਵੇਲਾ ਵੇਲਾ ਬੰਦਾ ਹੋਵੇ ਨਾ ਕੰਮ ਨਾ ਕਰਦਾ ਹੋਵੇ। ਉਹਦੀ ਪੁੱਤੇ ਖਾਣੀ ਇਦਾਂ ਹੀ ਦਿੰਦੀ। ਆਏ ਹੋਏ। ਯਾਰ ਮੈਂ ਮੈਂ ਤਾਂ ਕਰਾਉਣਾ ਵੀ ਮੇਰਾ ਦਿਨ ਸੌ ਖਾਣਾ ਗ ਜਾਂਦਾ ਤੇ ਤੁਸੀਂ ਤੁਸੀਂ ਤੇ ਸੋਚ ਲਿਆ ਕਰੋ। ਮੈਂ ਤਾਂ ਚੱਲ ਸ਼ੌਂਕ ਨੂੰ ਕਰਾਉਣਾ ਤੂੰ ਸਮਝਾ ਮੇਰਾ ਕੋਈ ਇਹ ਥੋੜਾ ਵੀ ਮੈਂ ਵੀ ਮਤਲਬ ਮੇਰੀ ਕੋਈ ਮਜਬੂਰੀ ਹੈ ਸਾਡਾ ਵੀ ਟਾਈਮ ਪਾਸ ਹੋ ਜਾਂਦਾ ਨਹੀਂ ਤੂੰ ਸਮਝਾ ਨਹੀਂ ਕਿਹਾ ਕਿ ਨਾ ਤੀ ਕਢਾਲੀ ਨਾ ਮੈਂ ਤੜ ਕੋ ਗੱਲ ਆਹ ਤੇ ਤੂੰ ਹੀ ਬਸ ਟੇ ਪਾਸ ਨੂੰ ਹੈ ਹੁ ਕੋ ਸੋਈ ਦੇ ਰਿੰਦੇ ਇਹ ਤੇਰੀ ਖਰਾਕ ਬਣ ਗਈ ਆ ਖਰਾ ਉਹ ਤੇ ਕਹਿੰਦੇ ਮੇਰੀ ਮੇਰੀ ਪਾਵਰ ਇਹ ਤੇਰੀ ਖਰਾਕ ਹੋ ਬਣ ਗਈ ਜਦ ਟਰੈਕਟਰ ਡੀਲ ਤੋਂ ਬਣਨ ਨਾ ਜਾਂਦਾ ਉਹ ਹਿਸਾਬ ਆ ਉਹ ਹੀ ਗੱਲ ਤੇ ਜਿਹੜਾ ਹਾਂ ਤੀ ਉਹ ਤੇ ਚੱਲ ਠੀਕ ਹੈ ਬੇਤੀ ਭਵੇਂ ਹੋਰ ਆਪਾਂ 5 ਮਿੰਟ ਕਰ ਲਓ ਕੋਈ ਗੱਲ ਨਹੀਂ ਮੈਨੂੰ ਕੋਈ 1% ਵੀ ਕੋਈ ਦੁੱਖ ਨਹੀਂ ਤੇ ਜਿਹੜੇ ਤੁਸੀਂ ਆ ਕਹਿੰਦੇ ਐ ਫੈਮਿਲੀ ਹੋਣਾ ਬਾਜਾ ਲਿਆਉਣਾ ਦੋ ਬੋਰੀਆਂ ਖਾਦ ਦੀਆਂ ਹੋਰ ਕੀ ਸੀ ਚਿਕੰਦਰ ਇਹ ਚਿਕੰਦਰ ਤਨੀਆਂ ਤੇ ਇਹ ਇਹ ਚੀਜ਼ਾਂ ਜਿਹੜੀਆਂ ਉਹ ਨਾ ਇਹ ਮੇਰੇ ਸਾਹਬ ਨਾ ਨਾ ਇਹ ਮੇ ਪੈਸੇ ਨਹੀਂ ਲੱਗਦੇਖ ਰੇ ਮੇਰੇ ਸਾਹਬ ਨੇ ਨੋਟ ਚੱਲਣ ਲਾ ਪਏ ਆਪਣੇ ਨੋਟ ਨਹੀਂ ਚੱਲਦੇ ਆਪਣੇ ਆਹੋ ਤੇ ਉਹ ਪੈਸੇ ਲੱਗਦੇ ਆ ਪੈਸੇ ਲੱਗਦੇ ਤੇ ਪੈਸੇ ਪੈਸੇ ਦੇ ਕੇ ਮੁੜ ਕੇ ਪੈਸੇ ਵਟਣੇ ਜਿਵੇਂ ਪੈਰੀ ਆ ਆ ਤੇ ਕੋਈ ਦੇ ਦੇੋ ਪੈਸੇ ਤੇ ਬਾਅਦ ਵਿੱਚ ਵਟਣੀਆਂ ਪੈਸੇ ਗੱਲ ਦਾ ਮਾ ਹੂੰ ਤੇ ਪੈਸੇ ਆਪਾਂ ਕਿਹੜੇ ਬਣਦੇ ਆ ਨਹੀਂ ਬਣਦੇ ਆ ਨਹੀਂ ਨਹੀਂ ਪਹਿਲਾਂ ਪੈਸੇ ਤੁਹਾਡੇ ਪਹਿਲਾਂ ਸਾਡੇ ਤੂੰ ਪੈਸੇ ਤੁਹਾਡੇ ਤੁਹਾਡੇ ਹਾਂ ਜੀ ਤੂੰ ਮਤਲਬ ਰਿਆ ਮੇਰੇ ਵੰਡੇ ਭ ਵੀ ਨਹੀਂ ਵੰਡੇ ਤਾਂ ਮਤਲਬ ਮੈਂ ਤੁਹਾਡੇ ਵੱਲੋਂ ਵੰਡੇ ਹੀ ਆ ਪਤਾ ਗੱਲ ਕੀ ਆ ਗਲਤ ਕਰਦੀ ਆ ਯਾਰ ਕੋਈ ਗੱਲ ਘਰ ਕੋਈ ਦੀ ਕੋਈ ਗੱਲ ਜਾਂ ਤੂੰ ਬਤਰੇ ਜਾਂ ਮੈਂ ਬਲਾ ਤੇ ਖੱਲੈਂਦਾ ਸੌਦਾ ਤੇ ਕੋਈ ਘਰ ਦੀ ਗੱਲ ਕਰੀ ਉੱਥੇ ਸੁਣ ਉਹ ਕੋਲਾ ਕੋਈ ਦੁੱਖੇ ਦਾ 10 10 ਪੈਸਾ ਤਾਂ ਨਹੀਂ ਆ ਗਿਆ ਦੋ ਦਿਵਾਲੀ ਤੇ ਮੈਂ ਤਰਲੇ ਮਾਰਦਾ ਵੀ ਆਪਣੀ ਘਰ ਦੀ ਗੱਲ ਆ ਦੇ ਦੋ ਪੈਸੇ ਤੂੰ ਇਹ ਹੱਥ ਨਹੀਂ ਲਾਉਂ ਦਿੰਦਾ ਫੇਰ 4000 ਰੁਪਏ ਥੋੜੇ ਬੰਬ ਚੱਲੇ ਤੂੰ ਇਹ ਹੱਥ ਨਹੀਂ ਲਾਉਂ ਦਿੰਦਾ ਮੈਨੂੰ ਪੈ ਜਾਂਦਾ ਉਹ ਮੈਂ ਆਪਣੇ ਸਿਰ ਤੇ ਹੀ ਚਲਾਏ ਨਾ ਉਹ ਪਤਾ ਗੱਲ ਕੀ ਆ ਉਹ 4000 ਦਿੱਤਾ ਜਾਂ ਕੋਈ ਲਿਖਤ ਹੁੰਦੀ ਹੈ ਮੇਰੇ ਕੋਲ ਫੇਰ ਗੱਲ ਤੂੰ ਤਾਂ ਨਹੀਂ ਹੈ ਨਾ ਤੂੰ ਤਾਂ ਰੋਕਦੇ ਹਾਂ ਵੀ ਮਤਲਬ ਕਰਦੀ ਗੱਲ ਹੈ ਪੈਸੇ ਖਰਾਬ ਹੋ ਜਾਣੇ ਪਟਾਕੇ ਚਲਾ ਆ ਕੋਈ ਮਿਲਣਾ ਵੀ ਕਰਦੀ ਗੱਲ ਵੰਡੀਆਂ ਚੱਲਦੇ ਵੇਖ ਲਈ ਦੀ ਅੰਦਰ ਕਰਦੀ ਗੱਲ ਹੈ ਪੈਸੇ ਖਰਾਬ ਕੋਈ ਨਹੀਂ ਉਹ 4000 ਦੀ ਯੂਵੀਆ ਛੁੱਟੀ ਦੀ ਭੈਣ ਕਿੰਨੀ ਬੋਰੀਆਂ ਆਉਣੀਆਂ 15 ਬੋਰੀਆਂ ਜੂਰੀ ਆ ਜਾਣੀ ਤੂੰ ਤੀ ਤੀ ਦਾ ਮਤਲਬ ਤੂੰ ਪੈਸੇ ਪੈਸੇ ਮਗਰ ਭਾਈਦੇ ਹਨਾ ਪੈਸੇ ਮਰ ਸਾਰੀ ਦੁਨੀਆ ਭਜੀ ਫਿਰਦੀ ਹੈ ਮੈਂ ਮੈਂ ਤਾਂ ਨਹੀਂ ਭਜਾ ਮੈਂ ਤਾਂ ਰਾਮ ਨਪੇ ਲੰਮੇ ਪਿਆਰੀ ਨਾ ਮੈਂ ਭਜਦਾ ਵੇਖਿਆ ਵੇਖਿਆ ਮੈਨੂੰ ਭਾਈਦੇ ਤੇਰੇ ਰਾਤ ਰਾਤ ਦੇ ਕਿਲੋ ਸੇਖਾ ਜਨਾ ਉਹ ਕਿਥੋਂ ਉਹ ਪੈਸੇ ਦੇ ਆਉਂਦੇ ਮੁਕਤਾ ਦੇ ਅੱਛਾ ਉਹ ਕਰੀ ਦਰਜਣਾ ਇਕਲੇ ਰੇ ਸ਼ੱਕ ਜਨਾ ਰੋਟੀਆਂ ਘਟ ਖਾਣਾ ਦਾ ਦਾ ਬਿਕਾ ਦਾ ਸੇਕ ਕੇ ਸੰਤਰੇ ਖਾਣਾ ਇਕੱਲੇ ਖਾਵਾਂਗੇ ਸੀ ਖਾਵਾਂਗੇ ਮੈਂ ਕਹ ਰਹੀ ਹਾਂ ਅਸਲ ਵਿੱਚ ਵੀ ਬੇਗੀ ਖਾ ਖਾਲ ਇਹਨਾਂ ਤੇ ਮੜੀ ਗੱਲ ਲੋਕੀ ਆਪਣੀ ਲਾਦ ਨੂੰ ਲੋਕੀ ਆਪਣੇ ਲਾਦ ਨੂੰ ਖਾਉਂਦੇ ਚੀਜ਼ਾਂ ਵੀ ਜਿਆ ਤਕੜਾ ਹੋ ਜਾ ਕੇ ਆਪਣੇ ਘਰ ਪਹਿਲਵਾਨੀ ਕਰ ਔਰ ਗੱਲ ਤੇਰੀ ਮੰਨੀ ਹੂੰ ਤੇ ਛਲੀ ਤੂੰ ਕਿਉਂ ਭੰਨੀ ਤੇ ਉਹ ਤਾਂ ਕੰਮ ਵੀ ਕਰਾਉਂਦੇ ਨਾ ਕੰਮ ਜਿਹੜੇ ਜਿਹੜੇ ਪਹਿਲਵਾਨੀ ਕਰਦੇ ਆ ਨਾ ਉਹ ਕੰਮ ਨਹੀਂ ਕਰ ਦਿੰਦੇ ਤੂੰ ਤੂੰ ਕਿਹੜੇ ਖਾੜੇ ਚ ਜਾਣਾ ਦੱਸ ਦੇ ਨਾ ਹਾਂ ਤੇਰਾ ਤੇਰਾ ਖੜਾ ਜਿਹੜਾ ਆਪਣਾ ਮਗਰਲਾ ਅੰਦਰ ਅੱਛਾ ਉਹ ਖੜਾ ਹੋ ਗਿਆ ਹਾਂ ਉਹ ਖੜਾ ਬੜਦਾ ਬੜ ਜਾਊਗਾ ਲੰਪਾਰੇ ਦੀ ਸ਼ੂਟ ਹੋਈ ਨਾ ਆ ਪੇਰ ਜਣਾ ਉਹ ਵਿੱਚ ਖੜਾ ਕੀ ਖੜਾਏ ਚਾਦਰ ਵਿਛਾ ਕੇ ਨਵੀਂ ਤੇ ਖੜਾ ਉੱਥੇ ਲੱਗਦਾ ਹੂੰ ਚਾਰਜ ਚਾਰਜ ਨਾਲ ਲਾਗੇ ਤੇ ਖੜਾ ਚੱਲਦਾ ਪੂਰਾ ਅੱਛਾ ਹਾਂ ਆ ਤੇ ਮੈਂ ਚੱਲ ਫੇਰ ਵੀ ਮੈਂ ਦੇਖ ਤਰਸ ਕਰ ਲੈਣਾ ਮੈਂ ਵੀ ਚੱਲ ਰੋਟੀ ਤੇ ਦੇ ਦੇ ਕੇ ਹੋਣੀ ਆ ਵੀ ਰੋਟੀ ਭੁੱਖ ਲੱਗ ਜਾਂਦੀ ਬਾਹਰ ਪੈਲੀਆਂ ਚ ਹਾ ਗੱਲ ਆ ਨਹੀਂ ਤੇ ਮੇਰੇ ਕੋਲ ਟਾਈਮ ਤੇ ਮੇਰੇ ਕੋਲ ਜੇ ਤੈਨੂੰ ਪਰਣੀ ਦਾ ਦਾਲਣਾ ਨਾ ਹੋਵੇ ਤੂੰ ਕਦੀ ਬਾਹਰ ਆਵੇਂ ਤੈਨੂੰ ਪਤਾ ਵੀ ਧਫੜ ਪੈਣੇ ਆ ਨਹੀਂ ਪਤਾ ਇਹ ਸ਼ਾਮਾਂ ਨੂੰ ਤੇ ਘਰੇ ਹੀ ਹੋਣਾ ਸ਼ਾਮਾਂ ਨੂੰ ਲਿਆ ਨਾ ਯਾਰ ਹੈ ਕਾਲੇ ਵੀ ਲੈ ਲਿਆ ਕਿਦਾਂ ਨਿਕਲਿਆ ਮੈਨੂੰ ਲੱਗਦਾ ਏ ਇਦਾਂ ਤੇ ਬੱਚ ਜਲੀਲ ਕਰ ਦੇਣਾ ਜਲੀਲ ਜਿਹੜਾ ਬੰਦਾ ਤਿੰਨ ਦੱਸਿਆ ਜਿੱਦਾਂ ਦਾ ਕਿਸਦਾ ਮੂੰਹ ਹੈ ਨਾ ਹੂੰ ਉਦਾਂ ਦੀ ਉਹ ਚਪੇੜ ਵੱਜਦੀ ਤੇ ਹਾ ਆਹਦੇ ਲੋਕ ਬੜੇ ਸਿੱਖੇ ਆ ਕੀ ਹੋਈ ਹੈ ਕੋਈ ਗੱਲ ਨਹੀਂ ਮੈਂ ਆਪਣਾ ਮੂੰਹ ਵੀ ਵਧੀਆ ਕਰ ਲੈਣਾ ਮੈਂ ਬਿਊਟੀ ਪਾਰਲਰ ਵਾਲੀ ਕਰੀਮ ਲਾਇਆ ਕਰਨੀ ਤੇ ਵੇਖਿਓ ਬਾਤ ਮੈਂ ਕਿਹਾ ਉਹ ਬੀਬੀਆਂ ਕੋਲ ਚਲ ਗਿਆ ਕਾ ਨਹੀਂ ਬਾਤ ਬਾਤ ਆਪਣੇ ਬੀਬੀਆਂ ਬਾਜੀ ਛੱਡਦੀਆਂ ਨਹੀਂ ਮੈਨੂੰ ਕਿਉਂ ਉਹ ਮਤਲਬ ਪੈਸੇ ਲੈਣੇ ਨਹੀਂ ਉਹ ਆਂਦੀਆਂ ਆਂਦੀਆਂ ਨਹੀਂ ਆ ਇੱਥੇ ਬੈਠਾ ਰਹਿ ਤੂੰ ਕਿਊਟ ਬੜਾ ਅੱਛਾ ਠੀਕ ਆ ਬੈਠਾ ਰ ਉਹ ਕਹਿੰਦਾ ਕਈ ਆ ਕੇ ਲਿਆਓ ਫਲ ਫਰੂਟ ਲਿਆਓ ਮੈਂ ਬਿਠਾ ਦੇਣਾ ਉਹ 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 ਪਤਾ ਨਹੀਂ ਕਿਦਾਂ ਪਛਾਨ ਲੈਂਦੀ ਆ ਵੀ ਤੂੰ ਸਰਦਾਰ ਤੂੰ ਸਰਦਾਰ ਦਾ ਨਹੀਂ ਮੁੰਡਾ ਤੇ ਸਰਦਾਰ ਕਿੱਥੇ ਤੁਹਾਡੇ ਬਾਰੇ ਬਹੁਤ ਪੁੱਛਦੀਆਂ ਹੂੰ ਤੇ ਮੈਂ ਤਾਂ ਕਰਕੇ ਵੀ ਨਹੀਂ ਮੈਂ ਜਾਂਦਾ ਵੀ ਮੈਨੂੰ ਤੁਹਾਡੇ ਬਾਰੇ ਨਾ ਕਹਿੰਦਾ ਵੀ ਬਾਹਰ ਉਹਨੀਆਂ ਆਉਣ ਰਹੀ ਦਾ ਅਰੇ ਧਾੜਾ ਵੀ ਬਾਹਰ ਖਿਆ ਨੂੰ ਕਿੱਥੇ ਪੈਲੀਆਂ ਚ ਆਹ ਉਹ ਬੰਬੀਆਂ ਦੀ ਰਾਖੀ ਰੱਖਦਾ ਇਹ ਪੈਲੀਆਂ ਪੈਲੀਆਂ ਚ ਭਾਇਆ ਪੈਲੀਆਂ ਚ ਭਾਇਆ ਚੋਨਾ ਵੱਡੰਦਾ ਹਾਂ ਕੱਲ ਕੋਈ ਨੀ ਚੋਲਾ ਆ ਗਿਆ ਕਦੀ ਸਬਜੀ ਆ ਗਈ ਕਦੀ ਮਕਈ ਆ ਗਈ ਅਜੀਤ ਕਬੀਲ ਕੋ ਵੀ ਬੀਲ ਤਾਨੂੰ ਨਹੀਂ ਇਥੋਂ ਨਿਕਲਦਾ ਮੈਂ ساری ਉਮਰ ਇਹੋ ਕੁੱਤੀ ਠੀਕਾ ਰਿਆ ਮੈਂ ਤੇ ਤੁਹਾਨੂੰ ਕਿਹਾ ਸੀ ਵੀ ਤੁਸੀਂ ਸਰਦਾਰ ਬਾਰਬੂਤ ਚਲ ਜਿਓ ਤੈਨੂੰ ਕਿਤੇ ਹੈ ਨਾ ਜੱਟ ਹਮ ਐ ਕਿ ਪੈ ਨਿਕਲਿਆ 18 20 20 ਕਵਾਡਰ ਵੇੜੇ ਫਿਰਦੇ ਜਦੇ ਭੂਤਾਂ ਨੂੰ ਸਾਰੇ ਹੋਣ ਹੁਣ ਸਾਰੇ ਸਉਣ ਚਾਰੇ ਕੇ ਧਿਆਨ ਭੋ ਚੋਰਾਂ ਦਾ ਦੂਜੇ ਕੰਮਾਂ ਜ ਹੋ ਗਿਆ ਫੇ ਹੁਣ ਕੋਈ ਹੋਰ ਕੋਈ ਕੰਮ ਕੋਲ ਅਗਲੇ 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 ਸਾਲ ਵੀ 15 15 ਘੰਟੇ ਲ ਹੋਏ ਨਾ ਕੋਈ ਨਹੀਂ ਇਦਾਂ ਹੀ ਆ ਫਿਰ ਨਹੀਂ ਫਿਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਤੁਸੀਂ ਯੂ ਐਸ ਏ ਚਲ ਜਾਓ ਜੋ ਤੁਹਾਡੀ ਉਮਰ ਹੀ ਉਦੋਂ ਤੁਸੀਂ ਗਏ ਨਹੀਂ ਯੂ ਤੁਹਾਨੂੰ ਜਾਣਾ ਚਾਹੀਦਾ ਸੀ ਯੂ ਐਸ ਏ ਬਿਲਕੁਲ ਗਲਤੀ ਨਹੀਂ ਤੂੰ ਕਿੱਥੇ ਜਾ ਆਏ ਹੋਏ ਉਹ ਮੈਂ ਤੇ ਚੱਲ ਮੈਂ ਮੈਂ ਤੇ ਹੁਣ ਉਹਦੋਂ ਦੇ ਸਰਕਾਰਾਂ ਤੇ ਮਤਲਬ ਕਹਿੰਦੀਆਂ ਸੀ ਵੀ ਆ ਜਾਓ ਤੇ ਹੁਣ ਤੇ ਸਰਕਾਰ ਨਹੀਂ ਕਹਿੰਦੀ ਕੋਈ ਹੁਣ ਜਮਾਨਾ ਆਊਗਾ ਹੂੰ ਜਿਹੜੇ ਜਿਹ ਪਹਿਲਾਂ ਦੇ ਗਏ ਉਹਨਾਂ ਨੂੰ ਭਜਾ ਦੇਣਾ ਹੈ ਭਜਾਈਂਦਾ ਟਰੰਪ ਹਾਂ ਟਰੰਪ ਅਮਰੀਕਾ ਵੀ ਕੱਢੀ ਜਾਂਦਾ ਉਹਦਾ ਉਹਦਾ ਟਰੰਪ ਤੇ ਚਾਹੀਦੀਆਂ ਵੀ ਕੇ ਕੇ ਦਾਦੂ ਆ ਜੇ ਇੱਥੇ ਕਿਤੇ ਆਇਆ ਹੋਵੇ ਨਾ ਕਿਤੇ ਅਮਰਸਰ ਆਇਆ ਹੋਵੇ ਨਾ ਤੇ ਇਹਨੂੰ ਇਹਨੂੰ ਫੜ ਲਈਏ ਇੱਕ ਰੀ ਇਹ ਇਹ ਆਪਣੇ ਬੰਦਿਆਂ ਨੂੰ ਕੱਢਣ ਦੇ ਇਹਦੀ ਇੱਕ ਤੌਣੀ ਲਾਈਏ ਯਾ ਤੌਣੀ ਐਵੇਂ ਖਾਟ ਰਾਸ਼ਟਰਪਤੀ ਅਮਰੀਕਾ ਦਾ ਆ ਤੱਕ ਕੋਈ ਨਹੀਂ ਫੇਰ ਕੀ ਤੌਣੀ ਰਾਸ਼ਟਰਪਤੀ ਲਾਦੀ ਨਹੀਂ ਹੂੰ ਨਹੀਂ ਪਰ ਉਹਨੇ ਬੁਲਟ ਪ੍ਰੂਫ ਜੈਕਟ ਪਾਈ ਹੁੰਦੀ ਤੇ ਚਪੇੜਾਂ ਦੇ ਉਹ ਵੀ ਪਾਈ ਫਾਇਰਿੰਗ ਕਰਾ ਦੂਗਾ ਆ ਉਹਦੇ ਚਪੇੜਾਂ ਦੀ ਆਵਾਜ਼ ਨਹੀਂ ਆਉਣੀ ਹੈ ਨਾ ਹੂੰ ਫੇਰ ਬੁਲਟ ਪ੍ਰੂਫ ਜੈਕਟ ਜੀ ਪਾਈ ਹੁੰਦੀ ਆ ਗੱਲ ਇਹ ਨਾਲ ਵਿੱਚ ਭਰੀ ਨਹੀਂ ਚਪੇੜੀ ਹੋਣੀ ਨਹੀਂ ਨਹੀਂ